The Gyan TV channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜੀ, ਲੱਕੜ ਦੀਆਂ ਵਿੰਡੋਜ਼ ਜਿਹੜੀਆਂ ਨੇ ਉਹ ਆਪਣੇ ਘਰਾਂ ਦੇ ਵਿੱਚ ਲਵਾਉਣ ਦੇ ਕੀ ਕੀ ਨੁਕਸਾਨ ਨੇ, ਆਪਾਂ ਥੋੜ੍ਹੀਆਂ ਜਿਹੀਆਂ ਚੀਜ਼ਾਂ ਨੂੰ ਜ਼ਰੂਰ ਸਮਝਾਂਗੇ, ਕਿਉਂਕਿ ਜਿਹੜੀਆਂ ਲੱਕੜ ਦੀਆਂ ਵਿੰਡੋਆਂ ਨੇ ਉਹਦੇ ਵਿੱਚ ਕੁਝ ਪ੍ਰੋਬਲਮਸ ਜਿਹੜੀਆਂ ਨੇ ਸਾਨੂੰ ਜ਼ਰੂਰ ਆਉਂਦੀਆਂ ਨੇ, ਖਾਸ ਕਰਕੇ ਦਰਵਾਜ਼ੇ, ਵਿੰਡੋ ਤੇ ਬਹੁਤ ਜ਼ਿਆਦਾ ਮਹਿੰਗੇ ਵੀ ਹੁੰਦੇ ਨੇ, ਲੇਬਰ ਵੀ ਮਹਿੰਗੀ ਪੈਂਦੀ ਹੈ ਤੇ ਸਾਨੂੰ ਬਾਅਦ 'ਚ ਜਿਹੜੀਆਂ ਪ੍ਰੋਬਲਮਾਂ ਆਉਂਦੀਆਂ ਨੇ ਉਹਦੇ ਤੋਂ ਤੁਹਾਨੂੰ ਜਿਹੜਾ ਮੈਂ ਜ਼ਰੂਰ ਜਾਣੂ ਕਰਵਾਉਣਾ। ਕਿਤੇ ਨਾ ਕਿਤੇ ਸਾਨੂੰ ਇਹ ਜਿਹੜੀ ਪ੍ਰੋਬਲਮ ਹੈ ਉਹ 80% ਆਉਂਦੀ ਆਉਂਦੀ ਹੈ, ਲੱਕੜ ਨੂੰ ਸਿਉਂਕ ਲੱਗ ਜਾਣੀ ਪੰਜਾਬ ਦੇ ਵਿੱਚ ਖਾਸ ਕਰਕੇ। ਬਾਹਰਲੇ ਦੇਸ਼ਾਂ ਦਾ ਨਹੀਂ ਮੈਨੂੰ ਪਤਾ, ਪਰ ਇੱਥੇ ਜਿਹੜਾ ਸਿਸਟਮ ਹੈ ਉਹ ਇਹੋ ਹੀ ਆ ਵੀ 80% ਜਿਹੜੀ ਹੈ ਉਹ ਸਿਉਂਕ ਲੱਗਦੀ ਲੱਗਦੀ ਹੈ ਲੱਕੜ ਨੂੰ, ਚਾਹੇ ਪੌਲਸ ਵਾਲੀ ਹੋਵੇ ਜਾਂ ਕੁਝ ਵੀ ਹੋਵੇ। ਜਦੋਂ ਗਿੱਲੀ ਹੋ ਜਾਏ ਲੱਕੜ, ਫੁੱਲਣ ਦਾ ਡਰ, ਤੇ ਜਦੋਂ ਅਸੀਂ ਕਈ ਵਾਰੀ ਦਰਵਾਜ਼ਾ ਲਾਉਂਦੇ ਹਾਂ, ਗਿੱਲਾ ਹੋ ਜੇ, ਬਾਰਿਸ਼ ਹੋ ਜੇ ਜਾਂ ਫਿਰ ਉਹ 'ਤੇ ਬਾਛੜ ਪੈ ਜਾਏ ਤੇ ਅਸੀਂ ਕਹਿੰਦੇ ਵੀ ਕੁੰਡੀ ਨਹੀਂ ਲੱਗਦੀ, ਉਹਦਾ ਕਾਰਨ ਕਿ ਉਹ ਲੱਕੜ ਫੁੱਲ ਜਾਂਦੀ ਆ, ਇਸ ਕਰਕੇ ਜਿਹੜੀ ਉਹਦੇ ਕੁੰਡੀਆਂ ਤੱਕ ਨਹੀਂ ਲੱਗਦੀਆਂ। ਤੇ ਉਸ ਦੇ ਬਦਲੇ ਹੁਣ ਕੀ ਕੀਤਾ ਜਾਏ? ਅਸੀਂ ਦੂਸਰੇ ਆਪਸ਼ਨ ਚੂਜ਼ ਕਰ ਸਕਦੇ ਹਾਂ, ਐਲੂਮੀਨੀਅਮ ਜਾਂ ਫੈਬਰੀਕੇਟਰ ਦਾ, ਹੋਰ ਜਿਹੜੇ ਲੋਹੇ ਦੇ ਦਰਵਾਜ਼ੇ ਆਦਿਕ, ਜਿਵੇਂ ਆਪਾਂ ਵੇਖਦੇ ਹਾਂ ਚਾਦਰ ਦੇ, ਇੱਦਾਂ ਦੀਆਂ ਚੀਜ਼ਾਂ। ਤੇ ਹੁਣ ਵਿੰਡੋ ਜਿਹੜੀ ਹੈ, ਜਦੋਂ ਲੱਕੜ ਦੀ ਵਿੰਡੋ ਲਵਾਵਾਂਗੇ, ਉਹਨੂੰ ਖੋਲ੍ਹਣ ਆਦਿਕ ਦੇ ਵਿੱਚ ਅਸੀਂ ਕਰਾਂਗੇ ਤੇ ਰੋਸ਼ਨਦਾਨ ਵਗੈਰਾ ਉਹ ਥਾਂ ਜ਼ਿਆਦਾ ਘੇਰਦੇ ਨੇ। ਇਹਦੇ ਬਦਲੇ ਸਲਾਈਡਰ, ਊਂ ਤਾਂ ਵੈਸੇ ਲੱਕੜ ਦਾ ਹੀ ਬਣ ਜਾਂਦਾ, ਪਰ ਉਹ ਮਹਿੰਗਾ ਬਹੁਤ ਹੁੰਦਾ, ਖਰਚਾ ਜ਼ਿਆਦਾ ਆ ਜਾਂਦਾ ਉਹਦੇ 'ਤੇ। ਇਸ ਕਰਕੇ ਜੇ ਅਸੀਂ ਇਹ ਕੋਸ਼ਿਸ਼ ਕਰੀਏ ਵੱਧ ਤੋਂ ਵੱਧ ਵੀ ਅਸੀਂ ਉਹ ਚੀਜ਼ਾਂ ਯੂਜ਼ ਕਰੀਏ ਜਿਹੜਾ ਲੰਮਾ ਸਮਾਂ ਚੱਲਣਾ, ਤਾਂ ਕਿ ਸਾਡੇ ਪੈਸੇ ਦੀ ਬੱਚਤ ਹੋਵੇ, ਸਾਡਾ ਪੈਸਾ ਅਜ਼ਾਈ ਨਾ ਜਾਵੇ, ਵੇਸਟ ਨਾ ਹੋਵੇ ਤੇ ਸਾਡਾ ਪੈਸਾ ਬਾਰ-ਬਾਰ ਨਾ ਲੱਗੇ, ਇੱਕੋ ਵਾਰੀ ਲੱਗੇ ਤੇ ਤਸੱਲੀ ਹੋ ਜਾਏ ਤੇ 10-15 ਸਾਲ, ਵੱਧ ਤੋਂ ਵੱਧ 20 ਸਾਲ ਇੰਨੀ ਕੁ ਤਸੱਲੀ ਰਵੇ ਕਿ ਦੁਬਾਰਾ ਉਸ ਚੀਜ਼ 'ਤੇ ਪੈਸਾ ਨਾ ਲਾਉਣਾ ਪਵੇ। ਜਿਵੇਂ ਰੰਗ ਲਹਿ ਜਾਣਾ ਤੇ ਹੋਰ ਸਿਉਂਕ ਲੱਗ ਜਾਣੀ ਤੇ ਹੋਰ ਵੈਸੇ ਤਾਂ ਉਪਚਾਰ ਬਹੁਤ ਦੱਸੇ ਜਾਂਦੇ ਨੇ, ਕਹਿੰਦੇ ਜੀ ਇਮਲੀ ਦਾ ਛਿੜਕਾਅ ਕਰ ਦਿਓ ਜੀ, ਫਿਰ ਸਿਉਂਕ ਨਹੀਂ ਪੈਂਦੀ, ਇਹ ਨਹੀਂ ਹੁੰਦਾ ਉਹ, ਪਰ ਉਹ ਸਾਰੇ ਜਿਹੜੇ ਨੇ ਉਹ ਸਿਰਫ ਇੱਕ ਸਾਡੇ ਲੋਕਾਂ ਨੂੰ ਇੱਕ ਥੋਟ ਦਿੱਤੇ ਗਏ ਨੇ ਵੀ ਇੱਦਾਂ ਨਹੀਂ ਹੁੰਦਾ, ਕਿਸੇ ਨੂੰ ਹੁੰਦਾ ਵੀ ਹੈ, ਕਿਸੇ ਨੂੰ ਹੁੰਦਾ ਵੀ ਨਹੀਂ, ਪਰ ਉਹ ਇੱਕ ਕਿਸਮਤ ਹੈ, ਲੱਕ ਕਹਿ ਲਓ ਵੀ ਕਿਸੇ ਦੇ ਨਹੀਂ ਵੀ ਹੁੰਦਾ, ਬਚ ਜਾਂਦਾ, ਪਰ 80% ਇਹ ਹੁੰਦਾ ਹੀ ਹੁੰਦਾ। ਸੋ ਇਹਦੇ ਬਦਲੇ ਕੀ ਹੈ, ਅਸੀਂ ਉਹ ਚੀਜ਼ ਕਰੀਏ, ਭਾਵ ਸਾਡਾ ਖਰਚਾ ਜਿਹੜਾ ਹੈ ਉਹ ਵਾਰ-ਵਾਰ ਨਾ ਹੋਵੇ। ਇਹ ਚੀਜ਼ਾਂ ਅਸੀਂ ਜ਼ਰੂਰ ਧਿਆਨ ਵਿੱਚ ਰੱਖੀਏ ਕਿ ਸਾਨੂੰ ਇਹਨਾਂ ਚੀਜ਼ਾਂ ਦਾ ਜਿਹੜਾ ਹੈ ਗੌਰ ਕਰਨਾ ਪਏ ਤਾਂ ਕਿ ਸਾਡਾ ਪੈਸਾ ਬਰਬਾਦ ਨਾ ਹੋਵੇ। ਕਈ ਹੁੰਦੇ ਨੇ ਵੀ ਅਸੀਂ ਆਹ ਇੰਨਾ ਪੈਸਾ ਲਾ ਤਾ ਜੀ, ਸਾਲ ਕੁ ਬਾਅਦ ਫੇਰ ਲੋੜ ਪੈ ਗਈ, ਉਨਾ ਹੀ ਪੈਸਾ ਫੇਰ ਲੱਗ ਗਿਆ ਜੀ, ਉਹ ਤੋਂ ਬਾਅਦ ਮਹਿੰਗੀ ਲੇਬਰ ਪੈ ਗਈ, ਉਹਦਾ ਕੀ ਫਾਇਦਾ ਵੀ ਵਾਰੀ ਵਾਰੀ ਪੈਸਾ ਖਰਾਬ ਹੋ ਜਾਏ। ਮਹਿੰਗਾਈ ਦਾ ਜ਼ਮਾਨਾ ਅਤੇ ਅੱਜ ਕੱਲ੍ਹ ਇੰਨਾ ਪੈਸਾ ਜਿਹੜਾ ਹੈ ਲਾਉਣਾ ਬਹੁਤ ਮੁਸ਼ਕਲ ਹੋ ਜਾਂਦੀ ਹੈ। ਇਸ ਕਰਕੇ ਪਹਿਲਾਂ ਹੀ ਅਸੀਂ ਚੀਜ਼ ਯੂਜ਼ ਕਰੀਏ ਜਿਹਦਾ ਨੁਕਸਾਨ ਨਾ ਹੋਵੇ ਅਤੇ ਸਾਡਾ ਜਿਹੜਾ ਹੈ ਉਹ ਸਾਥ ਲੰਮੇ ਸਮੇਂ ਤੱਕ ਨਿਭਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।